ਬਸ ਮੰਮੀ ਏਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ। ਖਾਣਾ ਖਾ ਕੇ ਮੰਮਾ ਕਹਿੰਦੇ ਕਿ ਅਚਾਰ ਲੈ ਆਉਂਦੇ ਹਾਂ, ਕਿ ਅਚਾਰ ਪਾ ਲੈਂਦੇ ਹਾਂ। ਸਾਹਮਣੇ ਨੀਚੇ ਹੀ ਸਾਡੇ ਅਚਾਰ ਮਿਲਦੇ ਆ। ਨੀਚੇ ਅਚਾਰ ਲੈਣ ਗਏ ਆ, ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ। ਹਜੇ ਨੀਚੇ ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ। ਬੰਦੇ ਨੇ ਬਸ ਇਹੀ ਕਿਹਾ ਵਾ ਕਿ ਮੈਨੂੰ, ਫਿਰ ਜੈਂਟਸ ਨੇ ਮੰਮੀ ਦੇ ਸਿਰ 'ਤੇ ਹੱਥ ਰੱਖਿਆ, ਮੰਮੀ ਨੂੰ ਨਹੀਂ ਪਤਾ ਲੱਗਾ। ਉਹ ਵਾਪਿਸ ਯੂਕੋ ਬੈਂਕ ਦੀ ਪੌੜੀਆਂ ਹੈਗੀਆਂ, ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀਆਂ 12-12 ਗ੍ਰਾਮ ਦੀਆਂ ਚੂੜੀਆਂ ਵਾ ਉਹ ਲਵਾਈਆਂ, ਮੁੰਦਰੀ ਹੀ ਉਹ ਲਵਾਈ। ਹੋਰ ਕਹਿੰਦੇ ਸੀ ਪੈਸੇ ਹੈਗੇ ਤੇ ਇਹਦੇ ਵਿੱਚ ਪਾ ਦਿਓ। ਮੰਮੀ ਕੋਲ 20 ਰੁਪਏ ਹੈਗੇ ਸੀ, ਅਚਾਰ ਮਤਲਬ ਅੰਬ ਕਟਵਾਏ ਸੀ, ਉਹ ਉਹਦੇ 20 ਰੁਪਏ ਲੈ ਕੇ ਗਏ ਸੀ, ਉਹ 20 ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾਹ ਕੇ ਲੈ ਗਏ ਨੇ।
ਹਾਂ, ਨਹੀਂ, ਆਪੇ ਲਾਈਆਂ ਚੂੜੀਆਂ। ਇਹ ਇੱਕ ਲਾਤੀ ਆ, ਇੱਕ ਪਾਤੀ ਉਹਦੇ ਵਿੱਚ, ਇਹ ਦੂਜੀ ਵੀ ਲਾਤੀ ਆ, ਲਾਤੀ ਦੂਜੀ ਵੀ।
ਨਹੀਂ, ਇੱਕ ਲਾਈ ਹੈ।
ਉਹ ਕੱਢਿਆ ਇਹ ਉਹ ਰੁਮਾਲ।
ਉਹ ਰੁਮਾਲ ਕੱਢਿਆ ਉਹਨੇ।
ਨਹੀਂ, ਕਾਗਜ਼ ਲਿਫਾਫਾ ਇਹ ਕਾਗਜ਼ ਆਈ ਆਈ।
ਉਹ ਦੂਜਾ ਕੱਢਿਆ ਨਾ ਕਾਗਜ਼, ਕਾਗਜ਼ ਕਾਗਜ਼, ਹਾਂ।
ਹਾਂ, ਉਹ ਚੂੜੀਆਂ ਤੇ ਉਹਨੇ ਜਨਾਨੀ ਨੇ ਪਹਿਲਾਂ ਹੀ ਫੜ ਲਈਆਂ ਤੁਹਾਡੇ ਕੋਲ, ਤੁਹਾਨੂੰ ਨੀ ਪਤਾ ਲੱਗਾ?
ਚੂੜੀਆਂ ਫੜ ਲਈਆਂ।
ਹਾਂ, ਜਨਾਨੀ ਨੇ ਫੜ ਲਈਆਂ।
ਉਹਨੇ ਕੱਲਾ ਕਾਗਜ਼ ਲੈ ਲਿਆ ਨਾ।
ਹਾਂ।
ਉਹਨੇ ਕਾਗਜ਼ ਫੋਲਡ ਕਰਤਾ ਉਹ ਬੰਦੇ ਨੇ ਅੰਦਰੋਂ ਜੇਬ ਚ ਕਾਗਜ਼ ਕੱਢਿਆ ਤੇ ਕਾਗਜ਼ ਫੋਲਡ ਕਰਤਾ।
ਹਾਂ। ਹਾਂ।
ਚੂੜੀਆਂ ਜਨਾਨੀ ਕੋਲ ਤੇ ਕਾਗਜ਼ ਫੋਲਡ ਕਰਕੇ ਮੰਮੀ ਨੂੰ ਦੇ ਦਿੱਤਾ।
ਕੀਤਾ ਉਹਨਾਂ ਨੇ ਬੜਾ।
ਇਹ ਉਹ ਕਰ ਲਈਆਂ। ਰੁਮਾਲ ਪਤਾ ਨੀ ਕੀ ਕਰਨ ਦੇ ਆ, ਰੁਮਾਲ ਦਿੱਤਾ ਈ ਮੰਮੀ ਨੇ, ਮੁੰਦਰੀ ਵੀ ਲਾਤੀ।
ਮੇਰਾ ਨਾਮ ਮੀਨੂ ਹੈ, ਇਹ ਮੇਰੇ ਮਦਰ ਇਨ ਲੋ ਹੈ, ਇਹਨਾਂ ਦਾ ਨਾਮ ਲਲਿਤ ਹੈ। ਅਸੀਂ ਪੁਰਾਣਾ ਬੱਸ ਸਟੈਂਡ, ਜੀਟੀ ਰੋਡ, ਪੁਰਾਣੀ ਸਬਜ਼ੀ ਮੰਡੀ ਰਹਿੰਦੇ ਹਾਂ। ਬਸ ਮੰਮੀ ਇੱਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ। ਖਾਣਾ ਖਾ ਕੇ ਮੰਮਾ ਕਹਿੰਦੇ ਕਿ ਅਚਾਰ ਲੈ ਆਉਂਦੇ ਹਾਂ, ਕਿ ਅਚਾਰ ਪਾ ਲੈਂਦੇ ਹਾਂ। ਸਾਹਮਣੇ ਨੀਚੇ ਹੀ ਸਾਡੇ ਅਚਾਰ ਮਿਲਦੇ ਆ। ਨੀਚੇ ਅਚਾਰ ਲੈਣ ਗਏ ਆ, ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ। ਹਜੇ ਨੀਚੇ ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ। ਬੰਦੇ ਨੇ ਬਸ ਇਹੀ ਕਿਹਾ ਵਾ ਕਿ ਮੈਂ ਹਰਿਦੁਆਰੋਂ ਆਇਆ ਵਾਂ, ਮੈਨੂੰ ਬਵਾਸੀਰ ਦੀ ਬਿਮਾਰੀ ਹੈ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਹੈ ਤੇ ਦੱਸ ਦਿਓ। ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵੱਲ ਦੱਸਿਆ ਜਾਂ ਇੱਧਰ ਦਾ ਦੱਸਿਆ। ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ, ਉਹ ਗਈ ਸੀ ਨਾਲ। ਤੇ ਉਹਨਾਂ ਨੇ ਮੰਮੀ ਦੇ ਸਿਰ 'ਤੇ ਹੱਥ ਰੱਖਤਾ। ਹੱਥ ਰੱਖ ਕੇ ਉਹਨਾਂ ਨੇ ਮਤਲਬ ਇੱਦਾਂ ਹੀ ਗੱਲਾਂ ਵਿੱਚ, ਇੱਕ ਨਾਲ ਲੇਡੀ ਸੀ, ਉਹਨਾਂ ਨੇ ਮਤਲਬ ਇੱਦਾਂ ਹੀ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਭੈਣ ਜੀ ਮਤਲਬ ਅੰਬ ਕਿੱਥੋਂ ਲੈਂਦੇ ਹੋ, ਕਿੱਦਾਂ, ਮਤਲਬ ਇਸ ਤਰ੍ਹਾਂ ਗੱਲਾਂ ਵਿੱਚ ਲਾ ਕੇ ਫਿਰ ਜੈਂਟਸ ਨੇ ਮੰਮੀ ਦੇ ਸਿਰ 'ਤੇ ਹੱਥ ਰੱਖਿਆ, ਮੰਮੀ ਨੂੰ ਨਹੀਂ ਪਤਾ ਲੱਗਾ। ਉਹ ਵਾਪਿਸ ਯੂਕੋ ਬੈਂਕ ਦੀ ਪੌੜੀਆਂ ਹੈਗੀਆਂ, ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀਆਂ 12-12 ਗ੍ਰਾਮ ਦੀਆਂ ਚੂੜੀਆਂ ਵਾ ਉਹ ਲਵਾਈਆਂ, ਮੁੰਦਰੀ ਹੀ ਉਹ ਲਵਾਈ। ਹੋਰ ਕਹਿੰਦੇ ਸੀ ਪੈਸੇ ਹੈਗੇ ਤੇ ਇਹਦੇ ਵਿੱਚ ਪਾ ਦਿਓ। ਮੰਮੀ ਕੋਲ 20 ਰੁਪਏ ਹੈਗੇ ਸੀ, ਅਚਾਰ ਮਤਲਬ ਅੰਬ ਕਟਵਾਏ ਸੀ, ਉਹ ਉਹਦੇ 20 ਰੁਪਏ ਲੈ ਕੇ ਗਏ ਸੀ, ਉਹ 20 ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾਹ ਕੇ ਲੈ ਗਏ ਨੇ। ਤੇ ਹੁਣ FR ਮਤਲਬ ਸਟੇਟਮੈਂਟ ਲਿਖਵਾਈ ਦੀ ਹੈ ਥਾਣੇ ਸਟੇਟਮੈਂਟ। ਸਾਨੂੰ ਐਚਓ ਸਾਹਿਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕਿ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦੇਵਾਂਗੇ। ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ ਸੀਸੀਟੀਵੀ ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ, ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵੈ। ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ। ਮੈਂ ਇਹੀ ਕਹਿਣਾ ਚਾਹਾਂਗੀ, ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਸ਼ੁਰੂ ਤੋਂ ਪਾਈਆਂ ਸੀ, ਉਹਨਾਂ ਨੇ ਪਾਈਆਂ ਹੀ ਆਪਣੀਆਂ ਸ਼ੁਰੂ ਤੋਂ ਚੂੜੀਆਂ ਪਾਈਆਂ ਸੀ। ਇਹੀ ਜ਼ਮਾਨਾ ਕਿ ਅੱਜ ਕੱਲ੍ਹ ਸੋਨਾ ਪਾ ਕੇ ਬਾਹਰ ਨਾ ਨਿਕਲੋ। ਤੇ ਇੱਕ ਜਿਹੜੇ ਆ ਬੰਦੇ ਰੋਕਦੇ ਨੇ, ਪੁੱਛਦੇ ਨੇ, ਰਸਤੇ ਪੁੱਛਦੇ ਨੇ ਜਾਂ ਕੁਛ ਪੁੱਛਦੇ ਨੇ, ਬਿਲਕੁਲ ਵੀ ਇਹਨਾਂ ਕੋਲ ਨਾ ਖੜ੍ਹੇ ਹੋਵੋ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ, ਝਾਂਸੇ ਵਿੱਚ ਨਾ ਆਓ। ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਘਾਇਆ, ਕੀ ਕੀਤਾ, ਬਟ ਮੈਂ ਇਹੀ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਖਵੋ, ਅਨਨੋਨ ਬੰਦੇ ਕੋਲ, ਕਿਸੇ ਕੋਲ ਨਾ ਖੜ੍ਹੇ ਹੋਵੋ। ਬਾਕੀ ਇਹੀ ਹੈ ਕਿ ਜਿਹੜੇ ਇਹੋ ਜਿਹੇ ਫਰੋਡ ਕਰਦੇ ਨੇ, ਨੁਕਸਾਨ ਹੁੰਦਾ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਚੀਜ਼ਾਂ ਜਿਸ ਤਰ੍ਹਾਂ ਬਣਾਈਆਂ ਜਾਂਦੀਆਂ ਨਾ, ਤੇ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੇ ਗਰੋਹ ਹੈ, ਜੋ ਵੀ ਇਹ ਕਰਦੇ ਨੇ ਕੰਮ, ਇਹ ਜਲਦ ਤੋਂ ਜਲਦ ਫੜੇ ਜਾਣ।